ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਪੰਜਾਬ ਇਸ ਸਮੇਂ ਹੜ੍ਹਾਂ ਅਤੇ ਬਰਸਾਤਾਂ ਦੀ ਮਾਰ ਨਾਲ ਰੂਬਰੂ ਹੋ ਰਿਹਾ ਏ। ਸੂਬੇ ਦੇ ਅਨੇਕਾਂ ਖੇਤਰ ਪਾਣੀ ਦੇ ਖੌਫਨਾਕ ਰੂਪ ਨੂੰ ਲੈ ਕੇ ਦਹਿਸ਼ਤ ਵਿੱਚ ਨੇ। ਅਜਿਹੇ ਸਮੇਂ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਰਾਸ਼ਟਰੀ ਪੋਸ਼ਣ ਹਫ਼ਤਾ ਦੀ ਪਹਿਲ ਬਰਸਾਤਾਂ ਅਤੇ ਹੜ੍ਹਾਂ ਤੋਂ ਬਾਅਦ ਪੈਦਾ ਹੋਣ ਵਾਲੇ ਹਾਲਾਤਾਂ ਨਾਲ ਨਜਿੱਠਣ ਪ੍ਰਤੀ ਸਰਕਾਰਾਂ, ਸਮਾਜ ਸੇਵੀ ਸੰਗਠਨਾਂ ਲੋਕਾਂ ਦਾ ਧਿਆਨ ਖਿੱਚਣ ਦਾ ਉੱਦਮ ਕਰਦੀ ਏ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਰਾਸ਼ਟਰੀ ਪੋਸ਼ਣ ਹਫ਼ਤਾ 1 ਸਤੰਬਰ ਤੋਂ 7 ਸਤੰਬਰ ਤੱਕ ਪੰਜਾਬ ਸਮੇਤ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈ। ਇਹ ਭਾਰਤ ਸਰਕਾਰ ਦੇ ਮਹਿਲਾ ਅਤੇ ਬਾਲ ਵਿਕਾਸ ਮੰਤਰਾਲੇ ਦੁਆਰਾ ਕੀਤੀ ਗਈ ਇੱਕ ਪਹਿਲ ਏ। ਇਸ ਦਾ ਮੁੱਖ ਮਕਸਦ ਲੋਕਾਂ ਨੂੰ ਸਿਹਤਯਾਬ ਰੱਖਣਾ ਅਤੇ ਚੰਗੇ ਭੋਜਨ ਅਤੇ ਚੰਗੀ ਜੀਵਨ ਸ਼ੈਲੀ ਲਈ ਜਾਗਰੂਕ ਕਰਨਾ ਹੈ। ਪੋਸ਼ਣ ਹਫ਼ਤੇ ਦੀ ਮਹੱਤਤਾ ਇਸ ਲਈ ਵੀ ਵਧੇਰੇ ਜਾਪਦੀ ਹੈ ਕਿਉਂਕਿ ਬਰਸਾਤਾਂ ਅਤੇ ਹੜ੍ਹਾਂ ਤੋਂ ਬਾਅਦ ਇਸ ਦਾ ਸਿੱਧਾ ਪ੍ਰਭਾਵ ਖੁਰਾਕੀ ਪ੍ਰਣਾਲੀ ਤੇ ਲੋਕਾਂ ਦੀ ਸਿਹਤ ਉੱਤੇ ਪਵੇਗਾ। ਇਹ ਪ੍ਰਭਾਵ ਕਈ ਪੱਖਾਂ ਤੋਂ ਸਮਝੇ ਜਾ ਸਕਦੇ ਨੇ। ਬਰਸਾਤਾਂ ਅਤੇ ਹੜ੍ਹਾਂ ਦਾ ਅਸਰ ਖੇਤੀਬਾੜੀ ਦੇ ਸਿੱਧੇ ਤੌਰ ਤੇ ਪਵੇਗਾ। ਹੜ੍ਹਾਂ ਕਾਰਨ ਖੇਤੀ ਵਿੱਚ ਖੜ੍ਹੀਆਂ ਫਸਲਾਂ ਨਸ਼ਟ ਹੋ ਜਾਂਦੀਆਂ ਨੇ। ਅਤੀਤ ਦਾ ਇਹ ਪ੍ਰਭਾਵ ਅੱਜ ਵੀ ਤਰਕਸੰਗਤ ਏ ਕਿ ਇਸ ਤੋਂ ਬਾਅਦ ਅਨਾਜ, ਦਾਲਾਂ, ਸਬਜ਼ੀਆਂ, ਫਲਾਂ ਦੀ ਉਪਲਬਧਤਾ ਘਟ ਜਾਂਦੀ ਏ। ਗੋਦਾਮਾਂ ਅਤੇ ਅਨਾਜ ਭੰਡਾਰਾਂ ਵਿੱਚ ਰੱਖਿਆ ਅਨਾਜ ਪਾਣੀ ਨਾਲ ਖਰਾਬ ਹੋ ਜਾਂਦਾ ਹੈ ਅਤੇ ਇਸ ਨਾਲ ਲੋਕਾਂ ਨੂੰ ਸੰਤੁਲਿਤ ਖੁਰਾਕ ਨਹੀਂ ਮਿਲਦੀ, ਜਿਸ ਕਾਰਨ ਕੁਪੋਸ਼ਣ ਵੱਧਦਾ ਹੈ। ਹੜ੍ਹਾਂ ਕਾਰਨ ਪੀਣ ਵਾਲੇ ਪਾਣੀ ਦੇ ਸਰੋਤ ਪ੍ਰਦੂਸ਼ਿਤ ਹੋ ਜਾਂਦੇ ਨੇ। ਦਸਤ, ਹੈਜ਼ਾ, ਟਾਈਫਾਈਡ ਵਰਗੀਆਂ ਬਿਮਾਰੀਆਂ ਫੈਲਦੀਆਂ ਨੇ, ਜੋ ਸਰੀਰ ਵਿੱਚ ਪੋਸ਼ਣ ਤੱਤਾਂ ਦੀ ਘਾਟ ਕਰਦੀਆਂ ਨੇ। ਹੜ੍ਹਾਂ ਵਿੱਚ ਸਭ ਤੋਂ ਵੱਧ ਨੁਕਸਾਨ ਗਰੀਬ ਪਰਿਵਾਰ, ਕਿਸਾਨ ਮਜ਼ਦੂਰਾਂ, ਮਹਿਲਾਵਾਂ ਅਤੇ ਬੱਚਿਆਂ ਦਾ ਹੁੰਦਾ ਹੈ। ਬੱਚੇ ਅਤੇ ਔਰਤਾਂ, ਖਾਸ ਕਰਕੇ ਗਰਭਵਤੀ ਤੇ ਦੁੱਧ ਪਿਲਾਉਣ ਵਾਲੀਆਂ ਮਾਵਾਂ ਨੂੰ ਲੋੜੀਂਦਾ ਪੋਸ਼ਣ ਨਹੀਂ ਮਿਲਦਾ, ਜਿਸ ਨਾਲ ਉਹਨਾਂ ਅਤੇ ਉਹਨਾਂ ਦੇ ਬੱਚਿਆਂ ਦੀ ਸਿਹਤ ਖਰਾਬ ਹੁੰਦੀ ਏ। ਲਗਾਤਾਰ ਹੜ੍ਹਾਂ ਕਾਰਨ ਬੱਚਿਆਂ ਵਿੱਚ ਕਮਜ਼ੋਰ ਇਮਿਊਨ ਸਿਸਟਮ, ਸਟੰਟਿੰਗ ਯਾਨੀ ਲੰਬਾਈ ਦਾ ਨਾ ਵਧਣਾ, ਅਨੀਮੀਆ ਯਾਨੀ ਖੂਨ ਦੀ ਕਮੀ ਵਰਗੀਆਂ ਸਮੱਸਿਆਵਾਂ ਵੱਧਦੀਆਂ ਨੇ। ਵੱਡੀ ਉਮਰ ਦੇ ਲੋਕਾਂ ਵਿੱਚ ਥਕਾਵਟ, ਹੱਡੀਆਂ ਦੀ ਕਮਜ਼ੋਰੀ, ਕੰਮ ਕਰਨ ਦੀ ਸਮਰੱਥਾ ਘਟਣਾ ਅਜਿਹੇ ਲੱਛਣ ਪੈਦਾ ਹੁੰਦੇ ਨੇ। ਉਂਝ ਅੱਜ ਵੀ ਦੇਸ਼ ਵਿੱਚ ਕੁਪੋਸ਼ਣ ਇੱਕ ਵੱਡੀ ਸਮੱਸਿਆ ਹੈ। ਕੇਂਦਰ ਸਰਕਾਰ ਦੀ ਇੱਕ ਰਿਪੋਰਟ ਮੁਤਾਬਕ ਦੇਸ਼ ਵਿੱਚ ਬਹੁਗਿਣਤੀ ਲੋਕ ਸਿਹਤਮੰਦ ਭੋਜਨ ਤੋਂ ਵਾਂਝੇ ਨੇ। ਰਿਪੋਰਟ ਮੁਤਾਬਕ ਦੇਸ਼ ਵਿੱਚ ਕੁਪੋਸ਼ਿਤ ਲੋਕਾਂ ਦੀ ਗਿਣਤੀ ਵੱਡੀ ਏ। ਖਾਸ ਕਰਕੇ ਬਾਲ ਕੁਪੋਸ਼ਣ ਇੱਕ ਗੰਭੀਰ ਮੁੱਦਾ ਏ। 5 ਸਾਲਾਂ ਤੋਂ ਘੱਟ ਦੀ ਉਮਰ ਵਾਲੇ 31% ਤੋਂ ਵੱਧ ਬੱਚੇ ਅਵਿਕਸਿਤ ਨੇ, 18% ਤੋਂ ਵੱਧ ਕਮਜ਼ੋਰ ਨੇ ਅਤੇ 27% ਤੋਂ ਵੱਧ ਬੱਚੇ ਘੱਟ ਭਾਰ ਨਾਲ ਪੈਦਾ ਹੁੰਦੇ ਨੇ। ਕੁਪੋਸ਼ਣ ਸੰਬੰਧੀ ਸਥਿਤੀ ਦੇਸ਼ ਦੇ ਨਾਲ-ਨਾਲ ਪੰਜਾਬ ਵਿੱਚ ਵੀ ਕੋਈ ਵੱਖ ਨਹੀਂ ਹੈ। 2 ਸਾਲ ਪਹਿਲਾਂ ਲੋਕ ਸਭਾ ਵਿੱਚ ਵੱਖ-ਵੱਖ ਰਾਜਾਂ ਦੇ ਪੋਸ਼ਣ ਸੰਬੰਧੀ ਪੇਸ਼ ਹੋਈ ਇੱਕ ਰਿਪੋਰਟ ਮੁਤਾਬਕ ਪੰਜਾਬ ਵਿੱਚ 5 ਸਾਲਾਂ ਤੋਂ ਘੱਟ ਉਮਰ ਦੇ 71% ਤੋਂ ਵੱਧ ਬੱਚਿਆਂ ਵਿੱਚ ਖੂਨ ਦੀ ਕਮੀ ਹੈ।
ਜਦਕਿ ਗਰਭਵਤੀ ਔਰਤਾਂ ਦਾ ਇਹ ਅੰਕੜਾ 58% ਤੋਂ ਵੱਧ ਏ। ਮਾਹਰ ਦੱਸਦੇ ਨੇ ਕਿ ਕੁਪੋਸ਼ਣ ਦਾ ਵੱਡਾ ਕਾਰਨ ਸ਼ਹਿਰਾਂ ਵਿੱਚ ਜੰਕ ਫੂਡ ਅਤੇ ਪਿੰਡਾਂ ਵਿੱਚ ਗਰੀਬੀ ਏ। ਸ਼ਹਿਰਾਂ ਵਿੱਚ ਜੰਕ ਫੂਡ ਖਾਣ ਦਾ ਕਾਫੀ ਚੱਲਨ ਏ। ਜੰਕ ਭੋਜਨ ਦੀ ਆਦਤ ਤੋਂ ਬਾਅਦ ਪੌਸ਼ਟਿਕ ਵਸਤਾਂ ਖਾਣ ਦਾ ਮਨ ਨਹੀਂ ਕਰਦਾ, ਜਦਕਿ ਬਰਸਾਤ ਅਤੇ ਹੜ੍ਹਾਂ ਤੋਂ ਬਾਅਦ ਤਾਜ਼ੇ ਖਾਣੇ ਦੀ ਥਾਂ ਸੁੱਕੇ ਖਾਣੇ ਕੁਪੋਸ਼ਣ ਵਧਾ ਦਿੰਦੇ ਨੇ। ਪੰਜਾਬ ਦਾ ਹੁਣ ਤੱਕ ਇਕੱਤਰ ਕੀਤਾ ਸਰਕਾਰੀ ਅਤੇ ਰਸਮੀ ਡਾਟਾ ਅਨੁਸਾਰ ਸਾਲ 2022 ਤੋਂ 24 ਤੱਕ ਹੋਏ ਪੋਸ਼ਣ ਟਰੈਕਰ ਅਨੁਸਾਰ ਕੱਦ ਦੇ ਘੱਟ ਵਧਣ ਦਾ ਫੀਸਦੀ 22 ਤੋਂ ਘਟ ਕੇ 17% ਤੋਂ ਕੁਝ ਜ਼ਿਆਦਾ ਰਹਿ ਗਿਆ ਏ। ਸੰਤੁਲਿਤ ਭਾਰ ਵੀ ਕੁਝ ਸੁਧਰ ਕੇ 12% ਤੋਂ ਘਟ ਕੇ 5 ਤੋਂ 6% ਦੇ ਦਰਮਿਆਨ ਰਹਿ ਗਿਆ ਹੈ। ਪਰ ਹੜ੍ਹਾਂ ਅਤੇ ਬਰਸਾਤਾਂ ਦੀ ਮਾਰ ਨੇ ਪੰਜਾਬ ਅੱਗੇ ਮੁੜ ਚੁਣੌਤੀ ਖੜ੍ਹੀ ਕਰ ਦਿੱਤੀ ਹੈ। ਇਹ ਜ਼ਰੂਰੀ ਨਹੀਂ ਕਿ ਬਰਸਾਤਾਂ ਅਤੇ ਹੜ੍ਹਾਂ ਤੋਂ ਬਾਅਦ ਹੀ ਹੋਰਨਾਂ ਉੱਦਮਾਂ ਦੇ ਨਾਲ ਪੋਸ਼ਣ ਸੰਬੰਧੀ ਕੋਸ਼ਿਸ਼ਾਂ ਕੀਤੀਆਂ ਜਾਣ। ਕੁਪੋਸ਼ਣ ਵਿਰੁੱਧ ਉਪਰਾਲੇ ਵਜੋਂ ਸਕੂਲ ਜਾਣ ਵਾਲੇ ਬੱਚਿਆਂ ਦੀ ਪੋਸ਼ਣ ਦੀ ਸਥਿਤੀ ਵਿੱਚ ਸੁਧਾਰ ਕਰਨ ਦੇ ਲਈ ਮਾਨਵ ਸੰਸਾਧਨ ਵਿਕਾਸ ਮੰਤਰਾਲੇ ਦੁਆਰਾ ਸਕੂਲਾਂ ਵਿੱਚ ਮਿਡ ਡੇ ਮੀਲ ਦਾ ਰਾਸ਼ਟਰੀ ਪ੍ਰੋਗਰਾਮ ਚੱਲ ਰਿਹਾ ਹੈ। ਇਸ ਤੋਂ ਇਲਾਵਾ ਰਾਸ਼ਟਰੀ ਸਿਹਤ ਮਿਸ਼ਨ ਦੇ ਤਹਿਤ ਧਿਆਨ ਦੇ ਕੇ ਸਕੂਲ ਪਲੇਟਫਾਰਮ ਦੇ ਮਾਧਿਅਮ ਨਾਲ ਅਨੀਮੀਆ ਦਾ ਇਲਾਜ ਕੀਤਾ ਜਾ ਰਿਹਾ ਹੈ। ਕੇਂਦਰੀ ਯੋਜਨਾਵਾਂ ਅਧੀਨ ਇਸ ਸੰਬੰਧੀ ਸੂਬਿਆਂ ਨੂੰ ਫੰਡ ਵੀ ਜਾਰੀ ਕੀਤੇ ਗਏ ਨੇ। ਬਰਸਾਤਾਂ ਅਤੇ ਹੜ੍ਹਾਂ ਤੋਂ ਬਾਅਦ ਸਿਰਫ ਸਰਕਾਰੀ ਨੀਤੀਆਂ ਹੀ ਨਹੀਂ, ਸਗੋਂ ਸਰਕਾਰੀ ਕਰਮਚਾਰੀਆਂ, ਆਂਗਣਵਾੜੀ ਅਤੇ ਆਸ਼ਾ ਵਰਕਰਾਂ ਦੀ ਭੂਮਿਕਾ ਬਹੁਤ ਜ਼ਰੂਰੀ ਹੈ। ਇਹ ਵਰਕਰ ਮੂਲ ਪੱਧਰ ਤੇ ਲੋਕਾਂ ਨਾਲ ਸਿੱਧਾ ਸੰਪਰਕ ਕਰਦੇ ਨੇ। ਇਸ ਲਈ ਉਹ ਬਚਾਅ, ਸੁਰੱਖਿਆ ਅਤੇ ਰਾਹਤ ਕਾਰਜਾਂ ਵਿੱਚ ਅਗੇਤੀ ਭੂਮਿਕਾ ਨਿਭਾਉਂਦੇ ਹਨ। ਜੇ ਇਹਨਾਂ ਦੇ ਸਹਿਯੋਗ ਨਾਲ ਸਰਕਾਰੀ ਉਪਰਾਲਿਆਂ ਨੂੰ ਜੋੜਿਆ ਜਾਵੇ ਤਾਂ ਹੜ੍ਹਾਂ ਨਾਲ ਹੋਣ ਵਾਲੇ ਪੋਸ਼ਣ ਸੰਬੰਧੀ ਨੁਕਸਾਨ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਹੈ। ਪਰ ਇਸ ਦੇ ਨਾਲ ਲੋੜ ਇਹ ਵੀ ਏ ਕਿ ਕੇਂਦਰ ਸਰਕਾਰ ਦੀ ਇਸ ਮੁਹਿੰਮ ਨੂੰ ਇੱਕ ਹਫ਼ਤੇ ਜਾਂ ਫਿਰ ਇੱਕ ਮਹੀਨੇ ਨਾ ਰੱਖ ਕੇ ਸਗੋਂ ਪੂਰੇ ਸਮੇਂ ਦੀ ਹੀ ਨਜ਼ਰਸਾਨੀ ਕੀਤੀ ਜਾਵੇ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।